ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਪਿਛਲੇ ਬਲੌਗ 'ਚ ਦੇਖਿਆ ਤੁਸੀਂ, ਆਪਾਂ ਅਨੰਦਪੁਰ ਸਾਹਿਬ ਆਏ ਸੀ। ਹੁਣ ਅਨੰਦਪੁਰ ਸਾਹਿਬ ਤੋਂ ਆਏ ਸੀ, ਹੁਣ ਇੱਥੋਂ ਉੱਤੇ ਨੂੰ ਚੜ੍ਹਿਆ ਆ ਜੀ। ਹੁਣ ਇੱਥੇ ਮਾਤਾ ਦੇ ਆ ਗਏ ਉੱਪਰ। ਹੁਣ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਉੱਪਰੋਂ ਕਿੰਨਾ ਵਿਊ, ਦੇਖੋ ਕਿੰਨਾ ਉੱਚਾ ਪਹਾੜ ਆ। ਦੇਖੋ ਥੱਲੇ ਘਰ ਕਿੰਨੇ ਨਿੱਕੇ ਨਿੱਕੇ ਲੱਗਦੇ ਆ। ਦੇਖੋ ਜੀ, ਹੁਣ ਮਾਤਾ ਨੈਣਾ ਦੇਵੀ ਦੇ ਆ ਗਏ ਆ ਜੀ ਆਪਾਂ। ਦੇਖੋ ਇੱਥੇ ਪਾਰਕਿੰਗ ਹੈ ਜੀ, ਇੱਥੇ ਆਪਾਂ ਹੁਣ ਖੜੇ ਆ। ਆਹ ਡੈਮ ਦੇਖੋ ਦੀਂਦਾ, ਦੇਖੋ ਕਿੰਨਾ ਉੱਚਾ ਹੈ, ਬਾਕੀ ਸਾਰਾ ਕਿੰਨਾ ਨੀਵਾਂ ਹੈ। ਦੇਖੋ ਜੀ ਡੈਮ। ਬਾਕੀ ਹੁਣ ਉੱਪਰ ਨੂੰ ਚੱਲਦੇ ਆ ਮੱਥਾ ਟੇਕਣ, ਬਾਕੀ ਤੁਹਾਨੂੰ ਦਿਖਾਉਂਦੇ ਆ ਉੱਧਰ ਨੂੰ ਚੱਲ ਕੇ। ਦੇਖੋ ਜੀ।
ਹੈਪੀ ਆਏ ਨੀ। ਜੈ ਮਾਤਾ ਦੀ।
ਹੈਪੀ ਆਇਆ ਨਹੀਂ, ਆਉਂਦੇ ਹਲੇ ਥੱਲੇ। ਲਓ ਜੀ, ਹੁਣ ਆਪਾਂ ਅੰਦਰ ਆ ਗਏ, ਗੇਟ 'ਚ ਐਂਟਰ ਹੋ ਗਏ ਆ। ਇੱਥੇ ਲਾਈਨ ਲੱਗੀ ਆ, ਹੁਣ ਲਾਈਨ ਦੇ ਵਿੱਚ ਇੱਕ ਇੱਕ ਬੰਦਾ ਲੱਗਦਾ, ਲਾਈਨ ਤੁਰੀ ਜਾਂਦੀ ਮਾੜੀ ਮਾੜੀ ਨਾਲ ਨਾਲ। ਬਾਕੀ ਦੇਖੋ ਜੀ, ਹੁਣ ਤੁਸੀਂ ਤੁਹਾਨੂੰ ਦਿਖਾਉਂਦੇ ਆ ਸਾਰੇ ਮੰਦਰ। ਦੇਖੋ ਜੀ, ਅੰਦਰ ਆ ਗਏ ਆਪਾਂ। ਆਹ ਗੇਟ ਥਾਣੀ ਅੰਦਰ ਆਏ ਆ, ਆਹ ਗੇਟ 'ਚ ਅੰਦਰ ਆਉਂਦੇ ਆ। ਦੇਖੋ ਜੀ। ਤੁਸੀਂ ਪਿੱਛੇ ਆ। ਹਾਂ ਬੈਠੇ ਉੱਪਰ ਮੰਕੀ। ਇੱਕ ਕਿੱਥੇ ਬੈਠਾ? ਇੱਕ ਆਹ ਆ ਗਿਆ, ਇੱਕ ਆਹ ਆ ਗਿਆ।
ਲਓ ਜੀ, ਹੁਣ ਆਪਾਂ ਲਾਗੇ ਪਹੁੰਚ ਚੁੱਕੇ ਹਾਂ। ਦੇਖੋ ਆਹ ਆ ਮੰਦਿਰ ਜ਼ਮੀਨ, ਲਾਗੇ ਆ ਗਏ ਜੀ। ਹੁਣ ਆਪਣੀ ਵਾਰੀ ਆਉਣ ਵਾਲੀ ਹੈ ਬਸ। ਦੇਖੋ ਜੀ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਆ ਗਏ ਹਾਂ, ਥੱਲੇ ਨੂੰ ਜਾਂਦੇ ਪਏ ਹਾਂ। ਉੱਥੇ ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ ਉਹਨੇ, ਫੋਨ ਬੰਦ ਕਰਾ ਤੇ। ਆਹ ਦੇਖੋ ਜੀ, ਹੁਣ ਰਾਸਤੇ ਜਾਂਦੇ। ਆਹ ਦੇਖੋ ਡੈਮ, ਦੇਖੋ ਕਿੰਨਾ ਵੱਡਾ ਡੈਮ ਹੈ ਜੀ। ਸਾਰੇ ਪਹਾੜਾਂ ਦਾ ਪਾਣੀ ਇੱਥੇ ਹੀ ਆਉਂਦਾ ਡੈਮ 'ਚ, ਫਿਰ ਡੈਮ ਤੋਂ ਗਾਂਹ ਥੱਲੇ ਜਾਂਦਾ। ਦੇਖੋ ਕਿੰਨਾ ਵੱਡਾ ਡੈਮ ਹੈ। ਆਹ ਦੇਖੋ ਪਹਾੜਾਂ 'ਤੇ ਵੀ ਘਾਹ ਇਸ ਹਿਸਾਬ ਨਾਲ ਲਾਇਆ ਪੌੜੀ ਨੂੰ ਕਿ ਮਿੱਟੀ ਖੁਰੇ ਨਾ ਪਹਾੜਾਂ ਤੋਂ, ਇਸ ਕਰਕੇ। ਹੁਣ ਬਾਕੀ ਆਪਾਂ ਚੱਲਦੇ ਹਾਂ ਥੱਲੇ ਨੂੰ, ਬਾਕੀ ਗਾਂਹ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਸਾਰੇ ਪਹਾੜ ਮਿੱਟੀ ਦੇ ਆ ਜੀ, ਤੇ ਰਾਜਸਥਾਨ ਵੱਲ ਪੱਥਰ ਦੇ ਆ, ਸਾਰੇ ਮਿੱਟੀ ਦੇ ਆ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਨਾਲ ਹੀ ਬੈਲ ਆਈਕਨ ਵੀ ਦੱਬ ਲਿਓ। ਆਪਣੀ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਹੁਣ ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ ਵਾਪਸੀ, ਮੱਥਾ ਟੇਕ ਆਏ ਹਾਂ। ਦੇਖੋ ਜੀ, ਹੁਣ ਬਾਕੀ ਥੱਲੇ ਵਿਊ ਦਿਖਾਉਂਦੇ ਤੁਹਾਨੂੰ। ਲਓ ਜੀ, ਹੁਣ ਆਪਾਂ ਆਪਣੀ ਪਾਰਕਿੰਗ ਕੋਲ ਆ ਗਏ ਥੱਲੇ। ਇੱਥੇ ਆਪਾਂ ਲਾਗੇ ਪਾਰਕਿੰਗ ਲਾਈ ਸੀ, ਗੱਡੀ ਲਾਗੇ ਆ ਕੇ। ਉੱਦਾਂ ਪਿੱਛੇ ਕਹਿੰਦੇ ਪਾਰਕਿੰਗ ਲਾਉਣ ਨੂੰ, ਫਿਰ ਆਪਾਂ ਅੱਗੇ ਆ ਗਏ। ਅੱਗੇ ਆ ਕੇ ਆਪਾਂ ਨੂੰ ਇੱਥੇ ਪਾਰਕਿੰਗ ਮਿਲ ਗਈ। ਆਹ ਦੇਖੋ ਜੀ, ਪਿੱਛੇ ਕਿੱਦਾਂ ਰਾਹ 'ਤੇ ਗੱਡੀਆਂ ਲੱਗੀਆਂ, ਦੇਖੋ ਸਾਰੇ ਦੂਰ ਤੱਕ ਰਾਹ 'ਤੇ ਗੱਡੀਆਂ ਲੱਗੀਆਂ। ਦੇਖੋ ਜੀ, ਪਾਰਕਿੰਗ ਮੂਹਰੇ ਘੱਟ ਆ, ਤਾਂ ਕਰਕੇ ਸਾਰੀਆਂ ਗੱਡੀਆਂ ਰਾਹ 'ਤੇ ਲੱਗੀਆਂ। ਦੇਖੋ ਜੀ, ਕਿੰਨੀ ਦੂਰ ਤੱਕ ਰਾਹ 'ਤੇ ਗੱਡੀਆਂ ਖੜ੍ਹੀਆਂ ਸਾਰੀਆਂ, ਸਾਰੀ ਸਾਈਡ 'ਤੇ ਗੱਡੀਆਂ ਹੀ ਗੱਡੀਆਂ। ਦੇਖੋ ਜੀ।
ਹਲੇ ਤਾਂ ਪਾਰਕਿੰਗ ਤੱਕ ਇਹੀ ਆ। ਬੋਲ ਸਾਚੇ ਦਰਬਾਰ ਕੀ ਜੈ।
ਦੇਖੋ ਜੀ ਥੱਲੇ ਕਿੰਨਾ ਨੀਵਾਂ ਹੈ। ਇਹ ਸਾਰਿਆਂ ਤੋਂ ਉੱਚਾ ਪਹਾੜ ਹੈ ਜੀ। ਦੇਖੋ ਕਿੰਨਾ ਨੀਵਾਂ ਥੱਲੇ, ਥੱਲੇ ਨੂੰ ਦੇਖ ਕੇ ਡਰ ਜਿਹਾ ਹੀ ਲੱਗਦਾ। ਦੇਖੋ ਜੀ, ਵਿਊ ਬਹੁਤ ਸੋਹਣਾ ਉੱਦਾਂ ਦਾ ਪਹਾੜਾਂ 'ਚ। ਦੇਖੋ ਸਿੰਗਲ ਰੋਡ ਹੀ ਆ ਸਾਰਾ। ਥੋੜ੍ਹਾ ਜਿਹਾ ਡਬਲ ਰੋਡ ਆ, ਥੋੜ੍ਹਾ ਜਿਹਾ ਗਾਂਹ ਜਾ ਕੇ ਵਨ ਵੇ ਹੋ ਜਾਣਾ।
ਦਰਵਾਜ਼ਾ ਬੰਦ ਕਰ।
ਆਉਣ ਵਾਲਾ ਰਾਹ ਹੋ ਰਿਹਾ ਜੀ ਅਤੇ ਜਾਣ ਵਾਲਾ ਰਾਹ ਹੋ ਰਿਹਾ। ਇੱਥੇ ਥੋੜ੍ਹਾ ਜਿਹਾ ਡਬਲ ਆ ਬਸ, ਇੱਥੋਂ ਗਾਂਹ ਜਾ ਕੇ ਸਿੰਗਲ ਹੋ ਜਾਣਾ। ਇੱਥੋਂ ਗਾਂਹ ਜਾ ਕੇ ਸਿੰਗਲ ਹੀ ਆ, ਜਾਣ ਵਾਲਾ ਵੱਖਰਾ, ਆਉਣ ਵਾਲਾ ਵੱਖਰਾ। ਇੱਥੇ ਤੱਕ ਹੀ ਡਬਲ ਆ ਜੀ, ਇੱਥੋਂ ਗਾਂਹ ਵੱਖਰਾ ਵੱਖਰਾ ਆ। ਦੇਖੋ ਜੀ ਪਹਾੜ। ਇੱਥੇ ਡਰਾਈਵਰੀ ਬਹੁਤ ਧਿਆਨ ਨਾਲ ਕਰਨੀ ਪੈਂਦੀ ਹੈ ਜੀ, ਜੇ ਕਿਤੇ ਮਾੜਾ ਮੋਟਾ ਧਿਆਨ ਉੱਧਰ ਹੋਇਆ ਤਾਂ ਬਸ। ਦੇਖੋ ਜੀ, ਬਾਕੀ ਮੂਹਰੇ ਇੱਥੇ ਗਾਂਹ ਥੱਲੋਂ ਇੱਕ ਲੈਫਟ ਵੀ ਲੱਗੀ ਹੋਈ ਆ ਉੱਪਰ ਜਾਣ ਨੂੰ, ਉਹ ਵੀ ਅੱਗੇ ਆ ਜਾਣੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਬਸ ਗਾਹਾਂ ਆਉਣ ਵਾਲੀ ਹੈ ਥੋੜ੍ਹੀ ਜਿਹੀ ਵਾਟ 'ਤੇ ਹੋਰ, ਜਿਹੜੀ ਤਾਂ ਨੂੰ ਜਾਂਦੀ ਲੈਫਟ, ਥੱਲਿਓਂ ਲੈਫਟ ਸਿੱਧੀ ਉੱਪਰ ਜਾਂਦੀ ਹੈ।
ਇਹ ਸਿੰਗਲ ਰੋਡ ਆ, ਸਿੰਗਲ ਵੇ ਰੋਡ ਆ।
ਆਹ ਦੇਖੋ ਜੀ ਪਹਾੜ, ਇੱਥੇ ਰੋਡ ਸਿੰਗਲ ਸਾਵਾਂ ਸਾਵਾਂ ਹੀ ਆ ਜੀ।
ਛੋਟੀਆਂ ਚੀਜ਼ਾਂ ਗੱਡੀਆਂ ਜਾਂਦੀਆਂ ਇੱਥੋਂ ਦੀ,
ਦੇਖੋ ਰੋਡ ਦੇਖੋ ਜੀ ਕਿੱਦਾਂ ਦਾ
ਵਨ ਵੇ ਲੱਗਦਾ। ਇੱਧਰ ਛੋਟੀਆਂ ਗੱਡੀਆਂ ਜਾ ਸਕਦੀ, ਬੱਸ ਬੁੱਸ ਨਹੀਂ ਜਾਂਦੀਆਂ।
ਰੋਡ, ਬਹੁਤ ਔਖਾ ਹੀ ਬਣਿਆ ਪਹਾੜਾਂ 'ਤੇ।
ਆਹੋ,
ਜੇ ਕਿਤੇ ਮੀਂਹ ਮੂੰਹ ਆ ਜਾਵੇ ਤਾਂ ਰਸਤਾ ਬੰਦ ਹੋ ਜਾਵੇ ਤਾਂ ਬਹੁਤ ਔਖਾ, ਅਤੇ ਰਾਹ ਜਾਣ ਨੂੰ ਵੀ ਰਾਹ ਇੱਕੋ ਹੀ ਆ, ਬਹੁਤ ਔਖਾ ਹੋਇਆ ਜੀ।
ਚਲੋ ਥੱਲੇ ਨੂੰ ਉੱਤਰਨਾ ਆਪਾਂ। ਕਹਿੰਦਾ ਨਾ ਉੱਧਰ ਹੀ ਤੁਸੀਂ ਅੱਗੇ ਦੇਖ ਲੈ, ਇੱਧਰ ਨਹੀਂ ਜਾਂਦੇ।
ਬਰਸਾਤਾਂ ਦੇ ਵਿੱਚ ਇੱਧਰ ਆਉਣਾ ਖਤਰਾ ਹੈ ਬਹੁਤ, ਕਿਉਂਕਿ ਪਹਾੜਾਂ ਦਾ ਕੁਛ ਨਹੀਂ ਪਤਾ ਹੁੰਦਾ ਕਿੱਥੋਂ ਪਹਾੜਾਂ ਮਿੱਟੀ ਖਿਸਕ ਸਕਦੀ ਹੈ। ਦੇਖੋ ਜੀ ਬਾਕੀ
ਹੌਲੀ ਗੁਰੂਆ, ਦੇਖ ਕਿੱਦਾਂ ਦਾ ਰਾਹ।
ਇੱਥੇ ਦੇਖੋ ਪਹਾੜ।
ਆਹ ਦੇ ਲੈਫਟ 'ਚ ਜਾਂਦੀ ਆ, ਦੇ ਉੱਪਰ ਨੂੰ ਜਾਣ ਵਾਲੀ ਆ, ਦੇ
ਆਹੋ, ਇੱਧਰ ਵੀ ਜਾ
ਆਹ ਤੇ ਜਾਂਦੀ ਇੱਥੋਂ,
ਗੰਡੋਲੇ ਲਾਏ ਆ
ਆਹ ਦੇ
ਉੱਪਰ ਜਾਣ ਨੂੰ। ਨਹੀਂ, ਮਾਤਾ ਜਾਣ ਨੂੰ।
ਉਹ ਥੱਲੇ ਆਉਂਦੇ ਹਲੇ ਤੇ ਲੰਗਰ।
ਕਹਿੰਦੇ ਸੀ ਅੱਗੇ ਲਾਉਣੇ ਹਰਿਆਣਾ ਵਾਲੇ ਸਾਹਿਬ ਕਹਿੰਦੇ ਸੀ।
ਆਹ ਦੇ ਆਹ ਬਿਜਲੀ ਦੇ ਤਾਰਾਂ, ਕੀ ਪਤਾ ਥੱਲਿਓਂ ਲਾਏ ਆ, ਹਲੇ ਨੀਵੇਂ ਆ, ਉੱਥੋਂ ਜਾ ਹੋ ਵੀ ਸਕਦਾ ਲਾਏ ਪਰ। ਦੇਖੀ ਦੇਖੀ ਹੌਲੀ ਹੌਲੀ। ਆਹ ਇੱਥੇ ਤਾਂ ਡੈਮ ਜੇ ਲਾਗੇ ਆ ਗਿਆ ਗੁਰੂਆ, ਇੱਧਰ ਡੈਮ ਨੂੰ ਆ ਗਿਆ ਆਪਾਂ, ਦੇਖ ਨਹੀਂ ਲਾਗੇ ਆ ਗਿਆ ਪਾਣੀ। ਇਹ ਬਣਾਏ ਨਹੀਂ ਆਪਣੇ ਬਣਿਆ ਆ ਇਹ।
ਉਹ ਲੱਗ ਸਿੱਧਾ ਸਿੱਧਾ।
ਇੱਥੋਂ ਥੱਲੇ ਨੂੰ ਜਾਣਾ ਹੁਣ ਆਪਾਂ।
ਫੜ ਲਓ
ਹੈਂ, ਇੱਥੋਂ ਕੀ ਹਵਾ ਨਹੀਂ ਭਰਾਈ ਸੀ ਆਪਾਂ?
ਹੋ ਗਿਆ, ਹੋ ਗਿਆ, ਉਹ ਮਿਲ ਗਿਆ।
ਹੈਂ,
ਆਹ ਸਿੱਧੀ।
ਵਾਹ ਵਾਹ। ਉਹ ਡੈਮ ਨੂੰ ਜਾਂਦਾ ਵਾ ਥੱਲੇ ਦਾ।
ਤੁਹਾਡਾ ਸਾਰਿਆਂ ਦਾ ਜੀ ਆਪਣੀ ਵੀਡੀਓ ਤੇ ਐਂਡ ਤੱਕ ਦੇਖਣ ਦਾ ਸਾਰਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।